ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਏ। ਬੀਤੀ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਵਿੱਚ ਇੱਕ ਟਕਰਾਅ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ, ਜਿਸ ਵਿੱਚ ਕਈ ਪੁਲਿਸ ਅਧਿਕਾਰੀ ਅਤੇ ਧਰਨਾਕਾਰੀ ਵੀ ਜ਼ਖਮੀ ਹੋਏ ਸਨ। ਦੱਸਿਆ ਜਾ ਰਿਹਾ ਕਿ ਨਾਲੀ ਦੇ ਮਸਲੇ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਚਾਲੀ ਦੇ ਕਰੀਬ ਲੋਕਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਜਿੱਥੇ ਐਕਸ਼ਨ ਕਮੇਟੀ ਵੀ ਗਠਨ ਕੀਤੀ ਗਈ ਸੀ ਅਤੇ ਲਗਾਤਾਰ ਜਥੇਬੰਦੀਆਂ ਵੱਲੋਂ ਪਿੰਡ ਵਾਸੀਆਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਹੀ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ Vijay Sampla Faridkot ਪਹੁੰਚੇ ਅਤੇ ਉਹਨਾਂ ਵੱਲੋਂ ਪੀੜਤ ਪਰਿਵਾਰਾਂ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦਾ ਦੁੱਖ ਜਾਣਿਆ ਗਿਆ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਅਮਲ ਵਿੱਚ ਲਿਆਂਦੀ ਜਾਵੇਗੀ ਅਤੇ ਨਾਲ ਦੀ ਨਾਲ ਉਹਨਾਂ ਵੱਲੋਂ National SC Commission ਨੂੰ ਇਸ ਮਾਮਲੇ ਦੇ ਬਾਰੇ ਜਾਣੂ ਕਰਵਾਇਆ ਜਾਵੇਗਾ ਅਤੇ ਤਾਂ ਜੋ ਇਸ ਵਿੱਚ ਸਹੀ ਕਾਰਵਾਈ ਹੋ ਸਕੇ ਅਤੇ ਪਰਿਵਾਰਾਂ ਨੂੰ ਜਿਹੜਾ ਇਨਸਾਫ ਮਿਲ ਸਕੇ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ Vijay Sampla ਨੇ।
ਦੇਖੋ, ਪਿਛਲੇ ਕਾਫੀ ਦਿਨਾਂ ਤੋਂ ਮੀਡੀਆ ਦੇ ਵਿੱਚ ਤੁਹਾਡੇ ਮਾਧਿਅਮ ਦੇ ਨਾਲ ਹੀ ਸਾਡੇ ਤੱਕ ਇੱਕ ਗੱਲ ਪਹੁੰਚੀ ਸੀ ਕਿ ਇੱਥੇ ਬੜਾ ਅਨਿਆਏ ਹੋਇਆ, ਅਤਿਆਚਾਰ ਹੋਇਆ। ਅੱਜ ਉਹਦੀ ਜੀਂਦੀ ਜਾਗਦੀ ਤਸਵੀਰ ਮੈਂ ਸਰਪੰਚ ਦੇ ਘਰ ਦੀ ਦੇਖ ਰਿਹਾ। ਸਰਪੰਚ ਜਿਹੜਾ ਜਿਹੜਾ ਪਿੰਡ ਦਾ ਇੱਕ ਮੋਹਤਬਰ, ਸਭ ਤੋਂ ਜਿਹੜੇ ਨੰਬਰ ਇੱਕ ਦਾ ਨਾਗਰਿਕ ਹੁੰਦਾ ਹੈ, ਜੇ ਉਹਦਾ ਹੀ ਇਹ ਹਾਲ ਹੈ ਤੇ ਫਿਰ ਬਾਕੀ ਕਿਸੇ ਦਾ ਕੀ ਹੋ ਸਕਦਾ ਹੈ? ਰਾਜਨੀਤਿਕ ਰੰਜਿਸ਼ਾਂ ਹੋ ਸਕਦੀਆਂ, ਪਰ ਘਰਾਂ ਦੇ ਉੱਤੇ ਹਮਲੇ ਹੋਣੇ ਔਰ ਇਦਾਂ ਦੀ ਗੱਲ। ਔਰ ਦੂਸਰਾ ਸਭ ਤੋਂ ਵੱਡੀ ਗੱਲ ਜਿਹੜੇ ਕਿ ਰੰਜਿਸ਼ਾਂ ਜਾਂ ਲੜਾਈਆਂ ਝਗੜੇ ਪਿੰਡਾਂ 'ਚ ਹੁੰਦੇ ਆ, ਪਰ ਉਹਨਾਂ ਝਗੜਿਆਂ ਨੂੰ ਸਰਕਾਰ ਜਿਹੜੀ ਆ ਉਹ ਨਜਿੱਠਣ ਲਈ ਕੰਮ ਕਰਦੀ ਹੈ, ਨਾ ਕਿ ਕਿਸੇ ਪੱਖ ਦੀ ਗੱਲ ਕਰਦੀ ਹੈ। ਇੱਥੇ ਆਣ ਕੇ ਸਾਨੂੰ ਦੇਖਣ ਨੂੰ ਇਹ ਮਿਲਿਆ ਕਿ ਇੱਕ ਪੱਖ ਦੇ ਉੱਤੇ ਸਰਪੰਚ ਦਾ ਜਿਹੜਾ ਪੱਖ ਆ, ਜੋ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਦੇ ਤੇ ਅਤਿਆਚਾਰ ਹੋਇਆ, ਉਹਦੇ ਤੇ ਕੁੱਟਮਾਰ ਹੋਈ, ਉਹਨਾਂ ਤੇ ਲਾਠੀਚਾਰਜ ਹੋਇਆ ਔਰ ਉਹਨਾਂ ਦੇ ਉੱਤੇ ਹੀ ਐਫ ਆਈ ਆਰ ਹੋਈ। ਜਦਕਿ ਦੂਸਰੀਆਂ ਜਿਹੜੀਆਂ ਸੀ ਮੀਡੀਆ ਦੇ ਮਾਧਿਅਮ ਨਾਲ ਗੋਲੀਆਂ ਚੱਲਦੀਆਂ ਵੀ ਦੇਖੀਆਂ, ਉਹ ਵੀਡੀਓ ਵੀ ਦੇਖੀ ਮੈਂ ਔਰ ਬਾਕੀ ਘਟਨਾ ਦੀ ਵੀ ਜਾਣਕਾਰੀ ਲਈ। ਤੇ ਜੇ ਉਹ ਐਸੇ ਹਾਲਾਤਾਂ ਦੇ ਵਿੱਚ ਪਬਲਿਕ ਦੇ ਵਿੱਚ ਜਾਂ ਦੂਸਰਿਆਂ 'ਚ ਆਪਸੀ ਰੰਜਿਸ਼ਾਂ ਹੁੰਦੀਆਂ, ਪਰ ਸਰਕਾਰਾਂ ਦਾ ਕੰਮ ਜਿਹੜਾ ਉਹ ਹੋਰ ਤਰ੍ਹਾਂ ਦਾ ਹੁੰਦਾ, ਉਹਨਾਂ ਨੂੰ ਠੀਕ ਕਰਨਾ ਹੁੰਦਾ, ਨਾ ਕਿ ਉਹਨਾਂ ਨੂੰ ਪ੍ਰੋਤਸਾਹਿਤ ਕਰਨਾ ਹੁੰਦਾ। ਔਰ ਇੱਥੇ ਮੈਂ ਕਹਾਂਗਾ ਕਿ ਵੀ ਪ੍ਰਸ਼ਾਸਨ ਵੱਲੋਂ ਗੁੰਡਾਗਰਦੀ ਨੂੰ ਪ੍ਰੋਤਸਾਹਿਤ ਕੀਤਾ ਗਿਆ। ਔਰ ਇਹ ਜੇ ਇਹਨੂੰ ਦੇਖ ਕੇ ਕਹਿ ਦਈਏ ਕਿ ਹੁਣ ਦੇ ਹਾਲਾਤ ਦੇਖ ਕੇ, ਕਿਉਂਕਿ ਮੈਂ ਬਾਕੀਆਂ ਨੂੰ ਮਿਲਾਂਗਾ ਵੀ, ਹਲੇ ਫਰੀਦਕੋਟ ਵੀ ਮਿਲਾਂਗਾ, ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਮਿਲਾਂਗਾ, ਉਹਨਾਂ ਤੋਂ ਵੀ ਗੱਲ ਦੀ ਜਾਣਕਾਰੀ ਲਾਂਗਾ ਕਿ ਵੀ ਇਹ ਜਿਹੜਾ ਇੱਕ ਪੱਖ ਇੱਕ ਪਾਸੜੀ ਜਿਹੜੀ ਆ ਉਹ ਕਾਰਵਾਈ ਕਿਉਂ ਕੀਤੀ ਗਈ ਹੈ। ਔਰ ਜੋ ਮੈਨੂੰ ਦੱਸਿਆ ਕਿ ਇੱਥੇ ਕਾਫੀ ਲੋਕ ਜਿਹੜੇ ਆ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਤਾਂ ਲਗਭਗ ਤੀਹ ਪੰਤਾਲੀ ਲੋਕਾਂ ਨੂੰ ਕਿ ਇੱਕ ਪਿੰਡ ਦੇ ਪੰਤਾਲੀ ਲੋਕਾਂ ਦੇ ਉੱਤੇ ਪਰਚਾ ਦਰਜ ਕਰ ਦੇਣਾ, ਔਰ ਨੈਚੁਰਲੀ ਹੈ ਕਿ ਬਾਕੀਆਂ ਦੇ ਉੱਤੇ ਵੀ ਹੋਏ ਹੋਣਗੇ ਜਿਹੜੇ ਉਹ ਘਰੋਂ ਦੌੜ ਗਏ।
ਹੂੰ ਪੰਤਾਲੀ ਬੰਦੇ, ਦੌੜ ਗਏ।
ਇੱਕ ਤਰੀਕੇ ਨਾਲ ਤਾਂ ਪੂਰਾ ਪਿੰਡ ਉਜਾੜਨ ਦੀ ਗੱਲ ਜਿਹੜੀ ਆ ਉਹ ਇਸ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਔਰ ਇਹ ਜਿਹੜਾ ਅਨਿਆਏ ਇਹ ਕਿਤੇ ਵੀ ਬਰਦਾਸ਼ਤ ਨਹੀਂ ਹੋ ਸਕਦਾ। ਸੋ ਉਹਦੇ ਲਈ ਅਸੀਂ ਹੁਣ ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਪਿੰਡ ਦੇ ਲੋਕ ਆ ਜਿੱਥੇ ਵੀ ਹੋਣਗੇ ਉਹਨਾਂ ਨੂੰ ਵੀ ਸੰਪਰਕ ਕਰਕੇ ਕਰਾਂਗੇ, ਔਰ ਨਾਲ ਨਾਲ ਅਸੀਂ ਇਹ ਕਹਾਂਗੇ ਕਿ ਅਸੀਂ ਸਾਰੀ ਪਾਰਟੀ ਜਿਹੜੀ ਹੈ ਔਰ ਉਹ ਪੀੜਿਤ ਪਰਿਵਾਰਾਂ ਦੇ ਨਾਲ ਖੜੀ ਹੈ ਔਰ ਉਹਨਾਂ ਦੇ ਲਈ ਇਨਸਾਫ ਲਈ ਅਸੀਂ ਹੱਥ ਲੜਾਈ ਲੜਾਂਗੇ।
Sampla ਸਾਹਿਬ, ਜਿਹੜੇ ਕਾਬੂ ਕੀਤੇ ਆ ਪੰਤਾਲੀ ਲੋਕ ਕਿਹਾ ਜਾ ਰਿਹਾ, ਉਹਦੇ ਵਿੱਚ ਸਾਰੇ ਐਸਸੀ ਵਿੰਗ ਨਾਲ ਸੰਬੰਧ ਰੱਖਦੇ ਆ ਜਾਂ ਕੋਈ ਜਨਰਲ ਕੈਟਾਗਰੀ ਦੇ ਵੀ ਹੈਗੇ ਆ?
ਦੇਖੋ, ਮੈਨੂੰ ਪਿੰਡ ਦੇ ਲੋਕਾਂ ਦਾ ਦੱਸਿਆ, mostly ਜਦ ਦੱਸਿਆ ਕਿ ਐਸਸੀ ਹੀ ਹੈ ਜੋ ਹਾਲੇ ਤੱਕ ਦੱਸਿਆ ਗਿਆ, ਔਰ ਜਿਹੜੇ ਪੀੜਿਤ ਪਰਿਵਾਰ ਉਹ ਸਾਰੇ ਐਸਸੀ ਹੈ।
S C sir, ਮੈਕਸਿਮਮ S C.
ਮਾਰਿਆ ਵੀ ਉਹਨਾਂ ਨੂੰ ਗਿਆ ਤੇ ਗ੍ਰਿਫਤਾਰ ਵੀ ਉਹਨਾਂ ਨੂੰ ਕੀਤਾ।
ਉਹਨਾਂ ਨੂੰ ਗਿਆ।
ਕੇਂਦਰ ਕਿਸ ਤਰੀਕੇ ਨਾਲ ਇਸ ਵਿੱਚ ਭਾਗੀਦਾਰੀ ਨਿਭਾਏਗਾ ਤਾਂ ਕਿ ਇਨਸਾਫ ਮਿਲ ਸਕੇ?
ਨਿਸੰਦੇਹ ਕਿ ਕਿ ਵੀ ਇਹਦੇ ਚ ਮੈਂ ਐਸਸੀ ਕਮਿਸ਼ਨ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਵੀ ਇਹਦਾ ਸੰਗਿਆਨ ਲੈ ਕੇ ਉਹ ਸ਼ਾਇਦ ਮੈਨੂੰ ਕਹਿ ਰਿਹਾ ਸੀ ਕਿ ਅਸੀਂ ਇਹਦੀ ਰਿਪੋਰਟ ਤਲਬ ਕਰ ਰਹੇ ਹਾਂ, ਔਰ ਜੋ ਮੈਨੂੰ ਹੁਣੇ ਤੱਕ ਥੋੜ੍ਹੀ ਦੇਰ ਤੱਕ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਕੀ ਕੀਤਾ ਇਹਦੇ ਤੇ।
ਜੀ।
ਐਸਸੀ ਕਮਿਸ਼ਨ ਇਹਨਾਂ ਨੂੰ ਤਲਬ ਵੀ ਕਰੇਗਾ, ਲੋੜ ਪੈਣ ਤੇ ਤਲਬ ਵੀ ਉੱਥੇ ਦਿੱਲੀ ਕਰੇਗਾ ਔਰ ਉਹਦੀ ਰਿਪੋਰਟ ਵੀ ਤਲਬ ਕਰੇਗਾ।
Sampla ਸਾਹਿਬ, ਜਿਵੇਂ ਹੁਣ ਤੁਸੀਂ ਕਿਹਾ ਪ੍ਰਸ਼ਾਸਨ ਨਾਲ ਗੱਲ ਕਰੋਗੇ, ਤੁਹਾਡੀ ਡਿਮਾਂਡ ਕੀ ਹੋਊਗੀ ਪ੍ਰਸ਼ਾਸਨ ਅੱਗੇ ਕੀ ਗੱਲ?
ਨਿਸੰਦੇਹ ਕਿ ਜਿਹੜਾ ਜਿਨ੍ਹਾਂ ਨਾਲ ਅਨਿਆਏ ਹੋਇਆ ਪਹਿਲਾਂ ਤਾਂ ਉਹਨਾਂ ਨੂੰ ਇਨਸਾਫ ਮਿਲੇ, ਦੂਸਰਾ ਇੱਕ ਪਾਸੜੀ ਇੱਕ ਤਰਫਾ ਜਿਹੜੀ ਹੈ ਉਹ ਕਾਰਵਾਈ ਕੀਤੀ ਕਿਉਂ ਗਈ, ਇਹ ਵੀ ਅਸੀਂ ਉਹਨਾਂ ਤੋਂ ਜਵਾਬ ਲਾਂਗੇ। ਲਾਠੀ ਚਾਰਜ ਕਿਉਂ ਕੀਤਾ ਗਿਆ, ਇਹ ਵੀ ਜਵਾਬ ਮੰਗਾਂਗੇ, ਔਰ ਉਹ ਕੁਛ ਨਾ ਕੁਛ ਤਾਂ ਦੱਸਣਗੇ, ਕਾਰਨ ਤਾਂ ਦੱਸਣਗੇ।
ਪਿੰਡ ਪਿੰਡ ਵਾਸੀ ਇੱਕੋ ਮੰਗ ਮੇਨ ਕਰ ਰਹੇ ਆ ਕਿ ਸਾਰੇ ਬੰਦੇ ਰਿਹਾ ਕੀਤੇ ਜਾਣ, ਨਾਲ ਦੀ ਨਾਲ ਜਿੰਨੇ ਬੰਦਿਆਂ ਨੇ ਫਾਇਰਿੰਗ ਕੀਤੀ, ਜੋ ਇਸ ਵਿੱਚ ਇਨਵੋਲਵਮੈਂਟ ਰਹੇ, ਉਹਨਾਂ ਦੇ ਐਸਟੀ ਐਸਟੀ ਲਗਾਇਆ ਜਾਵੇ।
ਨਿਸੰਦੇਹ ਨਿਸੰਦੇਹ ਕਿ ਨਿਆਂ ਤੇ ਮੈਂ ਇਹੀ ਕਹਿਣਾ, ਨਿਆਂ ਦੀ ਨਿਆਂ ਦੀ ਮੰਗ ਕਰਾਂਗੇ। ਨਿਆਂ ਦਾ ਮੰਗਦਾ ਇਹੀ ਹੈ ਕਿ ਜਿਨ੍ਹਾਂ ਨੇ ਕੋਈ ਗਲਤ ਕੀਤਾ ਉਹਨਾਂ ਦੇ ਅਗੇਂਸਟ ਕਾਰਵਾਈ ਹੋਵੇ ਔਰ ਇਹਨਾਂ ਨੂੰ ਇਨਸਾਫ ਮਿਲੇ। ਔਰ ਜਿਸ ਕੰਮ ਲਈ ਜੇ ਸੀਵਰੇਜ ਉੱਥੇ ਪਹਿਲਾਂ ਪਿਆ ਸੀ ਆਲਰੇਡੀ, ਉਧਰ ਨੂੰ ਪਾਣੀ ਜਾਂਦਾ ਸੀ ਔਰ ਸੀਵਰੇਜ ਪੈ ਰਿਹਾ, ਤੇ ਸੀਵਰੇਜ ਨੂੰ ਅਗਰ ਕੋਈ ਜਾਣਦਾ ਸੀ, ਉਹਦੇ ਤੇ ਕੋਈ ਹੋਰ ਕੰਮ ਜਿਹੜੀ ਕਿਸੇ ਨੂੰ ਇਤਰਾਜ਼ ਸੀ, ਕੋਰਟ ਦਾ ਰਸਤਾ ਦੇਖਿਆ ਜਾ ਸਕਦਾ ਸੀ, ਸਟੇ ਲਿਆ ਜਾ ਸਕਦਾ ਸੀ, ਪਰ ਉਹ ਜਿਹੜੀ ਡਾਂਗ ਤੇ ਗੁੰਡਾਗਰਦੀ ਹੈ ਉਹ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ, ਔਰ ਸਰਕਾਰ ਦਾ ਜਿਹੜਾ ਰੋਲ ਆ ਉਹ ਹੋਰ ਵੀ ਨਿੰਦਨੀय ਹੈ।
ਸਰ, ਜੇ ਹੁਣ ਜਿਵੇਂ ਅੱਜ ਵੀ ਉੱਥੇ ਕਾਫੀ ਵੱਡਾ ਇਕੱਠ ਹੋਣ ਜਾ ਰਿਹਾ ਹੈ ਫਰੀਦਕੋਟ ਦੇ ਵਿੱਚ, ਜੇਕਰ ਇਨਸਾਫ ਜਿਵੇਂ ਤੁਸੀਂ ਕਹਿ ਰਹੇ ਹੋ ਜੇ ਨਹੀਂ ਮਿਲਦਾ, ਫਿਰ ਅਗਲਾ ਆਉਣ ਵਾਲੇ ਵਿੱਚ ਪ੍ਰੋਸੈਸ ਕੀ ਹੋਊਗਾ?
ਦੇਖੋ, ਇਨਸਾਫ ਨਹੀਂ ਮਿਲਦਾ, ਲੋਕਾਂ ਦੀ ਜਿਹੜੀ ਤਾਕਤ ਬਹੁਤ ਵੱਡੀ ਹੁੰਦੀ ਹੈ। ਐਸਾ ਅਹੰਕਾਰ ਅਸੀਂ ਬਹੁਤ ਸਾਰਿਆਂ ਦਾ ਟੁੱਟਦਾ ਦੇਖਿਆ, ਤੁਸੀਂ ਵੀ ਦੇਖਿਆ ਹੋਊਗਾ। ਸੋ ਇਸ ਤਰੀਕੇ ਨਾਲ ਗੁੰਡਾਗਰਦੀ ਨਾਲ ਨਾ ਤਾਂ ਸਰਕਾਰਾਂ ਚੱਲ ਸਕਦੀਆਂ, ਉਹਨਾਂ ਨੂੰ ਵੀ ਲੋਕਾਂ ਦੀ ਸੁਣਨੀ ਹੀ ਪੈਣੀ ਹੈ, ਔਰ ਨਹੀਂ ਸੁਣੋਗੇ ਤਾਂ ਜਿਸ ਤਰੀਕੇ ਨਾਲ ਵੀ ਸੁਣਨਾ ਚਾਹਣਗੇ, ਜਿਸ ਭਾਸ਼ਾ ਨੂੰ ਸਮਝਣਾ ਚਾਹਣਗੇ, ਉਸ ਭਾਸ਼ਾ ਨਾਲ ਸਮਝਾਵਾਂਗੇ।